ਭਵਾਨੀਗੜ੍ਹ ਦੇ ਨਾਭਾ ਰੋਡ ਤੇ ਬਾਲਦ ਕੈਂਚੀਆਂ ਦੇ ਵਿੱਚ ਹੋਈ ਬਰਸਾਤ ਕਾਰਨ ਖੜੇ ਪਾਣੀ ਦੇ ਵਿੱਚ ਰਾਹਗੀਰਾਂ ਦੀਆਂ ਗੱਡੀਆਂ ਡੁੱਬ-ਡੁੱਬ ਕੇ ਅਤੇ ਟੁੱਟ ਕੇ ਲੰਘੀਆਂ। ਕਈ ਵਿਅਕਤੀਆਂ ਦਾ ਨੁਕਸਾਨ ਹੋਣ ਤੋਂ ਡਰਦਿਆਂ ਆਪਣੀਆਂ ਕਾਰਾਂ ਵਾਪਸ ਹੀ ਮੋੜ ਲਈਆਂ। ਸਕਰੀਨ ਤੇ ਤੁਹਾਨੂੰ ਸਭ ਤੋਂ ਪਹਿਲਾਂ ਤਸਵੀਰਾਂ ਦਿਖਾਉਂਦੇ ਹਾਂ ਕਿ ਕਿਸ ਤਰੀਕੇ ਦੇ ਜਿਹੜੇ ਹਾਲਾਤ ਨੇ ਉਹ ਸੜਕਾਂ ਦੇ ਬਣ ਚੁੱਕੇ ਨੇ, ਲੋਕਾਂ ਨੂੰ ਟੋਏ ਤੱਕ ਨਜ਼ਰ ਨਹੀਂ ਆ ਰਹੇ। ਜ਼ਿਕਰਯੋਗ ਹੈ ਕਿ ਸੜਕ ਵਿੱਚ ਪਏ ਵੱਡੇ ਵੱਡੇ ਖੱਡਿਆਂ ਕਾਰਨ ਇੱਕ ਸੰਸਥਾ ਵੱਲੋਂ ਪੱਕੇ ਧਰਨੇ ਦਾ ਐਲਾਨ ਕੀਤਾ ਗਿਆ ਸੀ, ਜਿਸ ਨੂੰ ਸਰਕਾਰ ਜਲਦੀ ਠੀਕ ਕਰਨ ਦਾ ਵਾਅਦਾ ਕਰਕੇ ਧਰਨਾ ਚੁਕਵਾ ਦਿੱਤਾ ਗਿਆ ਸੀ, ਪਰੰਤੂ ਹਾਲੇ ਤੱਕ ਕੋਈ ਵੀ ਇਸ ਸੜਕ ਦੀ ਸਾਰ ਨਹੀਂ ਲਈ ਗਈ ਅਤੇ ਇੱਥੇ ਵੱਡੇ ਵੱਡੇ ਖੱਡੇ ਪੈ ਚੁੱਕੇ ਨੇ, ਜਿਸ ਕਰਕੇ ਲੋਕਾਂ ਦੇ ਵਾਹਨਾਂ ਦਾ ਵੱਡਾ ਨੁਕਸਾਨ ਹੋ ਰਿਹਾ ਹੈ।
ਇੱਕ ਵਾਰ ਇੱਥੇ ਆਏ ਸੀ ਬੀਬਾ ਜੀ, ਤਾਂ ਇਹਨਾਂ ਨੇ ਆਪਣਾ ਮਹੱਲਾ ਨਿਵਾਸੀਆਂ ਨੇ ਪੂਰਾ ਵਿਰੋਧ ਕੀਤਾ। ਹਾਲਾਂਕਿ ਉਸ ਬੀਬਾ ਜੀ, ਜਿਹੜੇ ਬੀਬੀ ਜੀ ਬੋਲੇ ਸੀਗੇ ਐਮਐਲਏ ਸਾਹਿਬ ਨੂੰ, ਉਹਨਾਂ ਨੂੰ ਜਿੱਥੋਂ ਤੱਕ ਪਤਾ ਲੱਗਿਆ ਕਿ ਧਮਕੀਆਂ ਵੀ ਦਿੱਤੀਆਂ ਗਈਆਂ ਨੇ, ਤੁਸੀਂ ਬੋਲੇ ਕਿਉਂ? ਜਿਹੜੇ ਬੀਬਾ ਐਮਐਲਏ ਨੂੰ ਬੁਲਾਉਣ ਵਾਲੇ ਸੀ, ਉਹਨਾਂ ਨੇ ਵੀ ਕਿਹਾ ਕਿ ਤੁਸੀਂ ਇੱਥੇ ਬੋਲੇ ਕਿਉਂ? ਪਤਾ ਨਹੀਂ ਕਿਹੜੇ ਹਿਸਾਬ ਨਾਲ ਬੁਲਾਇਆ ਗਿਆ, ਕਿਹੜੇ ਹਿਸਾਬ ਨਾਲ ਮੈਡਮ ਨੂੰ ਫੇਰ ਤੋਰਿਆ ਗਿਆ। ਮੈਡਮ ਨੂੰ ਇੱਥੇ ਆਉਣ ਤੇ ਬੇਸ਼ਰਮੀ ਆਉਂਦੀ ਆ। ਤੁਸੀਂ ਇਹ ਦੇਖੋ, ਮੁੱਖ ਮੰਤਰੀ ਸਾਡੇ ਸੰਗਰੂਰ ਦਾ ਤੇ ਗ੍ਰਹਿ ਮੰਤਰੀ ਸਾਡੇ ਸੰਗਰੂਰ ਦਾ, ਐ ਪ੍ਰਧਾਨ ਇਹਨਾਂ ਦਾ ਉਹ ਸਾਡੇ ਸੰਗਰੂਰ ਦਾ, ਐਮਐਲਏ ਬਰਾਜ ਉਹ ਇੱਥੇ ਸਾਡੇ ਨਾਲ ਪਿੰਡ ਦੇ ਸੀ, ਤਾਂ ਕੀ ਹੋ ਗਿਆ ਹੁਣ ਸੰਗਰੂਰ ਰਹਿਣ ਲੱਗ ਗਏ। ਉਸ ਤੋਂ ਬਾਅਦ ਚੇਤਨ ਸਿੰਘ ਜੌੜਾ ਮਾਜਰਾ, ਉਹ ਇੱਥੋਂ ਦੀ ਲੰਘਦੇ ਨੇ ਸਮ ਆਪਦੇ ਪਿੰਡ ਨੂੰ ਜਾਣ ਵੇਲੇ। ਤਕਰੀਬਨ ਪੰਜ ਸੱਤ ਮੰਤਰੀ ਮੈਂ ਤੁਹਾਨੂੰ ਇਹਨਾਂ ਦੇ ਵੱਡੇ ਗਿਣਾ ਚੁੱਕਿਆ ਜਿਹੜੇ ਇੱਥੋਂ ਦੀ ਲੰਘਦੇ ਨੇ, ਪਰ ਪਤਾ ਨਹੀਂ ਕਿ ਇਹਨਾਂ ਨੇ ਬੇਸ਼ਰਮੀ।
ਕਿੰਨਾ ਕੁ ਨੁਕਸਾਨ ਹੁੰਦਾ ਲੋਕਾਂ ਦਾ, ਕੀ ਹਾਲਾਤ ਰਹਿੰਦੇ ਆ ਦਿਨ ਭਰ?
ਨੁਕਸਾਨ ਤਾਂ ਜੀ ਇੱਥੇ ਮੰਨ ਲਓ ਵੀ ਘੱਟੋ ਘੱਟ ਘੱਟੋ ਘੱਟ ਜਿਹੜੀਆਂ ਵੀਹ ਤੋਂ ਪੱਚੀ ਗੱਡੀਆਂ, ਤੀਹ ਗੱਡੀਆਂ ਰੋਜ਼ ਟੁੱਟਦੀਆਂ ਨੇ। ਮੋਟਰਸਾਈਕਲ ਵਾਲਿਆਂ ਦੀ ਤੇ ਸੱਟ ਫੇਟ ਖਾਣ ਵਾਲਿਆਂ ਦੀ ਗਿਣਤੀ ਨਹੀਂ। ਤੁਸੀਂ ਉੱਧਰ ਦੇਖਿਆ ਨਹੀਂ ਹੈਗਾ, ਉਹ ਮਰੂਤੀ ਵਾਲਾ ਇੱਧਰ ਆਇਆ ਸੀ, ਇੱਧਰੋਂ ਬੈਕ ਲੈ ਗਿਆ ਭਜਾ ਕੇ, ਉਹ ਪਰਲੇ ਪਾਸੇ ਆਲੂ ਅਰਖ ਵਿੱਚ ਦੀ ਹੋ ਕੇ ਜਾਊਗਾ। ਇੱਥੇ ਬੁਰਾ ਹਾਲ ਆ ਇਹਦਾ, ਬਸ ਰੱਬੇ ਸਹਾਰਾ ਇਹਨਾਂ ਦਾ।
ਕਰਦੇ ਹੋ?
ਭਵਾਨੀਗੜ੍ਹ ਦੇ ਰਹਿਣ ਵਾਲੇ ਜੀ, ਆਪਣੀ ਇੱਥੇ ਸ਼ਾਪ ਹੈ ਇਲੈਕਟ੍ਰੋਨਿਕ ਦੀ।
ਕਿਹੜੀ ਜਗ੍ਹਾ ਇਹ?
ਇਹ ਨਾਭਾ ਕੈਂਚੀ ਆ ਗਈ।
ਕਿੱਦਾਂ ਦੇ ਹਾਲਾਤ ਨੇ ਬਾਈ ਇੱਥੇ ਦੇ?
ਹਾਲਾਤ ਤਾਂ ਜੀ ਦੇਖੋ, ਇੱਕ ਪਾਸੇ ਤਾਂ ਸਰਕਾਰ ਕਹਿ ਰਹੀ ਹੈ ਵੀ ਅਸੀਂ ਰੋਜ਼ਗਾਰ ਦਿੰਦੇ ਹਾਂ। ਸਾਡੇ ਤੋਂ ਤਾਂ ਜਿਹੜਾ ਅਸੀਂ ਰੁਜ਼ਗਾਰ ਆਪ ਤੋਰਿਆ, ਸਰਕਾਰ ਨੇ ਤਾਂ ਸਾਨੂੰ ਕੀ ਦੇਣਾ ਸੀ? ਜਿਹੜਾ ਅਸੀਂ ਆਪ ਰੁਜ਼ਗਾਰ ਤੋਰਿਆ ਸੀ, ਉਹਦੇ ਵਿੱਚ ਭੁੱਖੇ ਮਰਨ ਵਾਲਾ ਕੰਮ ਹੈ। ਕਿਰਾਇਆ ਸਾਤੋਂ ਨਿਕਲਦਾ, ਗਾਹਕ ਇੱਥੇ ਸਾਡੇ ਲਈ ਵੀ ਨਹੀਂ ਆਉਂਦਾ ਹੈਗਾ। ਇਹ ਇੱਕ ਵਾਰ ਤਾਂ ਜੀ ਇਹ ਕਰਦਾ ਵੀ ਉੱਥੋਂ ਦੁਕਾਨਾਂ ਬੰਦ ਕਰਕੇ ਘਰੀਂ ਬਹਿ ਜਾਈਏ, ਇੱਥੇ ਹੀ ਵਿਹਲੇ ਬੈਠਣਾ, ਘਰੇ ਹੀ ਬੈਠਣਾ।
ਪਰ ਫਿਰ ਦੇਖਦੇ ਆ ਵੀ ਚਲੋ ਕੁਛ ਨਾ ਕੁਛ ਤਾਂ ਕਦੇ ਤਾਂ ਵੀ ਹੋਰ ਨਹੀਂ ਵੀ ਮਾੜਾ ਮੋਟਾ ਦੁੱਧ ਦਾ ਤਾਂ ਖਰਚਾ ਚੱਲੂਗਾ।
ਤੁਹਾਡੀ ਕਦੇ ਸਾਰ ਲਈ ਐਮਐਲਏ ਨੇ ਸਭ ਨੇ ਆ ਕੇ ਇੱਥੇ?
ਕਦੇ ਵੀ ਨਹੀਂ ਜੀ।
ਹੂੰ
ਮੈਂ ਆਪ ਦਾ ਪੂਰਾ ਕੱਟੜ ਸੀ।
ਹੂੰ
ਜਦੋਂ ਆਪ ਦੇ ਬੂਥ ਦੇ ਉੱਪਰ ਕੋਈ ਬੈਠਦਾ ਨਹੀਂ ਹੁੰਦਾ ਸੀ ਨਾ, ਉਦੋਂ ਅੜ ਕੇ ਮੈਂ ਬੈਠਾ ਸੀ।
ਹੂੰ
ਮੈਂ ਇੱਕ ਹੈਂਡੀਕੈਪਡ ਬੰਦਾ, ਮੈਂ ਉਸ ਟਾਈਮ ਸਿੰਗਲੇ ਸਾਹਿਬ ਨਾਲ ਵੀ ਮੈਂ ਜਾਣੀ ਕਿ ਰਫੜ ਪਾ ਲਿਆ ਸੀ। ਜਦੋਂ ਮੈਡਮ ਐਮ ਸੀ ਦੀ ਵੋਟਾਂ ਦੇ ਵਿੱਚ ਅੰਦਰ ਜਾ ਕੇ ਐਂਟਰ ਕਰਨ ਲੱਗੇ ਸੀ, ਉਦੋਂ ਕਹਿੰਦੇ ਵੀ ਇਹਨਾਂ ਦਾ ਮਤਲਬ ਨਹੀਂ ਗਾ ਇੱਥੇ ਆਉਣ ਦਾ।
ਹੂੰ ਹੂੰ
ਮੈਂ ਉੱਥੇ ਸਿੰਗਲਾ ਸਾਹਿਬ ਨਾਲ ਵੀ ਲੜ ਪਏ ਸੀ ਤੇ ਇਹਨਾਂ ਨੇ ਉਹ ਚੀਜ਼ ਦੀ ਵੀ ਕਦੇ ਕਦਰ ਨਹੀਂ ਕੀਤੀ ਕਿ ਵੀ ਜਿਹੜਾ ਬੰਦਾ ਸਾਡੇ ਪਿੱਛੇ ਲੜਨ ਲਈ ਤਿਆਰ ਹੋ ਜਾਂਦਾ ਵੀ ਅਸੀਂ ਉਹਨਾਂ ਦੇ ਸਾਰ ਲੈ ਲਈਏ।
ਹੂੰ
ਉਹਨਾਂ ਨੇ ਸਾਡੀ ਸਾਰ ਤਾਂ ਦੂਰ ਦੇ, ਸਾਡੇ ਕਦੇ ਉਰੇ ਆ ਕੇ ਖੜ੍ਹ ਕੇ ਨਹੀਂ ਦੇਖਿਆ ਹੈਗਾ ਵੀ।
ਕਿੰਨਾ ਕਿੰਨਾ ਕੁ ਲੋਕਾਂ ਦਾ ਨੁਕਸਾਨ ਹੁੰਦਾ ਹੈ ਗੱਡੀਆਂ ਦਾ, ਬ- ਅਹ ਜਿਹੜੇ ਵਹੀਕਲ ਨੇ, ਕਿੰਨੇ ਕੁ ਲੋਕ ਹਰਾਸ ਹੁੰਦੇ ਨੇ ਇੱਥੇ?
ਹਰਾਸ ਤਾਂ ਜੀ ਇੱਥੇ ਦੇਖੋ, ਦਿਨ 'ਚ ਜੇ ਅਸੀਂ ਦੇਖੀਏ, ਹਿਸਾਬ ਲਾਈਏ ਤਾਂ ਪੰਜਾਹ ਗੱਡੀਆਂ ਦਿਨ 'ਚ ਡੇਲੀ ਇੱਥੇ ਟੁੱਟਦੀਆਂ ਨੇ। ਵੀਹ ਗੱਡੀਆਂ ਬਿਲਕੁਲ ਇਸ ਤਰ੍ਹਾਂ ਦੀਆਂ ਨੇ ਜਿਨ੍ਹਾਂ ਦਾ ਪੰਜਾਹ ਪੰਜਾਹ ਹਜ਼ਾਰ ਰੁਪਏ ਡੇਲੀ ਵਾਂਗੂ ਉਰੇ ਖਰਚ ਕੇ ਫਿਰ ਜਾਂਦੇ ਨੇ। ਮਿਸਤਰੀਆਂ ਦੇ ਮਿਸਤਰੀ ਜਿਹੜੇ ਉਰੇ ਮਿਸਤਰੀ ਲੋਕਲ ਨੇ, ਗੱਡੀਆਂ ਦਾ ਕੰਮ ਕਰਦੇ, ਉਹਨਾਂ ਨੂੰ ਵੀ ਬੇਸ਼ਰਮੀ ਆਉਣ ਲੱਗੀ ਵੀ ਅਸੀਂ ਇਹਨਾਂ ਤੋਂ ਵਿਚਾਰਿਆਂ ਤੋਂ ਲਈਏ ਕੀ।
ਹੂੰ
ਉਹਨਾਂ ਨੂੰ ਬੇਸ਼ਰਮੀ ਆਉਣ ਲੱਗੀ, ਡੇਲੀ ਜਿਹੜੇ ਦਸ ਦਸ ਗੱਡੀਆਂ ਠੀਕ ਕਰ ਰਹੇ ਨੇ ਮਿਸਤਰੀ, ਉਹਨਾਂ ਨੂੰ ਇਹ ਚੀਜ਼ ਦੀ ਬੇਸ਼ਰਮੀ ਆਉਣ ਲੱਗੀ ਵੀ ਇਹ ਵਿਚਾਰਿਆਂ ਦਾ ਨੁਕਸਾਨ ਟੋਏ ਦੇ ਵਿੱਚ ਹੋਇਆ ਵੀ ਅਸੀਂ ਇਹਨਾਂ ਤੋਂ ਵਿਚਾਰਿਆਂ ਤੋਂ ਕੀ ਲਈਏ।
ਹੂੰ
ਪਰ ਸਰਕਾਰ ਨੂੰ ਬੇਸ਼ਰਮੀ ਨਹੀਂ ਆਉਂਦੀ ਕਿ ਵੀ ਇਹ ਸਾਨੂੰ ਵਾਰ-ਵਾਰ ਕਹਿ ਰਹੇ ਨੇ ਕਿਸੇ ਗੱਲ ਤੋਂ। ਉਹ ਦੇਖੋ ਜੀ ਸਕੂਟਰੀ ਉੱਧਰ ਇੱਕ ਵਾਰੀ ਦੇਖ ਲਓ, ਉਹ ਸਕੂਟਰੀ ਦਾ ਕੀ ਹਾਲ ਹੈ।
ਹੂੰ
ਇਹ ਡੇਲੀ ਦਾ ਕੰਮ ਹੈ ਜੀ, ਇਹੀ ਹਾਲ ਹੁੰਦਾ ਹੈ ਇਹ ਡੇਲੀ ਦਾ।
ਹੂੰ
ਅਸੀਂ ਡੇਲੀ ਇੰਨੀਆਂ ਕੁ ਚੀਜ਼ਾਂ ਦੇਖਦੇ ਹਾਂ, ਇੰਨਾ ਕੁ ਨੁਕਸਾਨ ਦੇਖਦੇ ਹਾਂ। ਅਸੀਂ ਡੇਲੀ ਆਉਣ ਵਾਲੇ ਵੀ ਇਹ ਚੀਜ਼ ਦੇਖਦੇ ਵੀ ਅਸੀਂ ਪਾਈਏ ਕਿੱਧਰ ਦੀ। ਦੋਨੇ ਸਾਈਡਾਂ ਤੋਂ ਬੁਰਾ ਹਾਲ ਹੈ, ਪਰਲੀ ਸਾਈਡ ਵੀ ਬੁਰਾ ਹਾਲ ਹੈ, ਉਰਲੀ ਸਾਈਡ ਵੀ ਬੁਰਾ ਹਾਲ ਹੈ। ਹੁਣ ਸਾਡਾ ਹੋਰ ਲਾਂਘਾ ਕੀ ਰਹਿ ਗਿਆ ਫਿਰ? ਸਰਕਾਰ ਸਾਡਾ ਸਾਨੂੰ ਜਹਾਜ਼ ਲਿਆ ਕੇ ਦੇ ਦੇ ਵੀ ਉੱਥੋਂ ਵੀ ਅਸੀਂ ਪਾਰ ਕਰ ਜਿਆ ਕਰੀਏ ਕੇ।
ਨਹੀਂ, ਸੀਐਮ bhagwant maan ਨੇ ਤਾਂ ਜਹਾਜ਼ ਦੇਤਾ ਪਬਲਿਕ ਨੂੰ।
ਉਹ ਪਬਲਿਕ ਨੂੰ ਕੀ ਦਿੱਤਾ ਜੀ? ਉਹ ਜੇ ਚਾਰ ਬੰਦਿਆਂ ਦੀ ਉੱਥੇ ਮਦਦ ਕਰਦੀ ਤਾਂ ਉਹ ਕੀ ਪਬਲਿਕ ਨੂੰ ਦੇਤਾ ਜੀ?
ਖੈਰ, ਲੋਕਾਂ ਦੇ ਵਿੱਚ ਕਾਫੀ ਰੋਸ ਪਾਇਆ ਜਾ ਰਿਹਾ ਹੈ ਕਿ ਸਰਕਾਰ ਨੇ ਸੱਤਾ 'ਚ ਆਉਣ ਤੋਂ ਪਹਿਲਾਂ ਲੋਕਾਂ ਨਾਲ ਵਾਅਦੇ ਵੀ ਕੀਤੇ ਸੀ, ਪਰ ਅੱਜ ਸੜਕਾਂ ਦਾ ਬੁਰਾ ਹਾਲ ਹੋ ਚੁੱਕਿਆ, ਜੋ ਕਿ ਕਿਸੇ ਵੱਡੇ ਹਾਦਸੇ ਨੂੰ ਉਡੀਕ ਕਰ ਰਹੇ ਨੇ। Haqeeqat TV Punjabi ਲਈ ਸੰਗਰੂਰ ਤੋਂ ਅਨਿਲ ਜੈਨ ਦੀ ਰਿਪੋਰਟ।